ਮਹਾਰਾਜ ਕਹਿੰਦੇ, ਸੰਗਤ ਜੀ, ਆਪਣੇ ਕੋਲ ਚੰਗੇ ਚੰਗੀ ਨਸਲ ਦੇ ਘੋੜੇ ਰੱਖੋ, ਚੰਗੇ ਸ਼ਸਤਰ ਰੱਖੋ। ਕਿਉਂ? ਕਿਉਂਕਿ ਦਿੱਲੀ ਦਰਬਾਰ ਦਾ ਇਹ ਹੁਕਮ ਸੀ ਕਿ ਕੋਈ ਵੀ ਹਿੰਦੁਸਤਾਨੀ ਘੋੜ ਸਵਾਰੀ ਨਾ ਕਰੇ, ਦਸਤਾਰ ਨਾ ਸਜਾਵੇ, ਸ਼ਸਤਰ ਨਾ ਰੱਖੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸ਼ਸਤਰ ਵੀ ਰੱਖੇ ਨੇ, ਮਹਾਰਾਜੀਆਂ ਦੇ ਕੋਲ ਬਾਜ ਵੀ ਨੇ। ਕਹਿੰਦੇ ਸ਼ਿਕਾਰ ਨਹੀਂ ਖੇਡਣਾ। ਸੱਚੇ ਪਾਤਸ਼ਾਹ ਮਹਾਰਾਜ ਕੌਤਕ ਵਰਤਾਉਂਦੇ ਨੇ, ਮਹਾਰਾਜ ਜੀ ਸ਼ਿਕਾਰ ਤੇ ਵੀ ਚੜ੍ਹਦੇ ਨੇ। ਤੇ ਸੰਗਤ ਜੀ, ਉਹ ਦਿੱਲੀ ਤਖਤ ਦੇ ਮੁਕਾਬਲੇ ਮਹਾਰਾਜ ਜੀਆਂ ਨੇ ਫਿਰ ਅਕਾਲ ਦਾ ਤਖਤ ਰਚਿਆ, ਜਿਹੜਾ ਬਾਰਾਂ ਫੁੱਟ ਉੱਚਾ ਜੇ। ਇੱਕ ਉਹ ਦੁਨਿਆਵੀ ਤਖਤ, ਇੱਕ ਇਹ ਅਕਾਲ ਦਾ ਤਖਤ, ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਤਖਤ। ਇਤਿਹਾਸਕ ਬੋਲ ਨੇ, ਇਹਨੂੰ ਕਿਸੇ ਮਿਸਤਰੀ ਨੇ ਨਹੀਂ ਜੇ ਬਣਾਇਆ, ਇਹਦੀ ਉਸਾਰੀ ਵਾਸਤੇ ਕੋਈ ਰਾਜ ਮਿਸਤਰੀ ਨਹੀਂ ਲਗਾਇਆ ਸੱਚੇ ਪਾਤਸ਼ਾਹ ਜੀ ਨੇ। ਫਿਰ ਕਿਹਨੇ ਬਣਾਇਆ ਬਣਾਇਆ ਹੈ? ਖੁਦ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਜੀ ਇੱਟਾਂ ਫੜਾਉਂਦੇ ਨੇ।